ਇਹ ਉਹ ਘਰ ਹੈ ਜਿਸ ਘਰ ਵਿੱਚ ਪਰਿਵਾਰ ਰਾਤ ਸੁੱਤਾ ਪਿਆ ਸੀ ਜਦੋਂ ਕੱਲ ਬਾਰਿਸ਼ ਹੁੰਦੀ ਹੈ, ਸਾਰੀ ਰਾਤ ਮੀਂਹ ਪੈਂਦਾ ਅਤੇ ਸਵੇਰੇ ਸਾਢੇ ਕੁ ਪੰਜ ਵਜੇ ਦਾ ਸਮਾਂ ਸੀ ਜਦੋਂ ਲੈਂਟਰ ਤੋਂ ਜਿਹੜਾ ਕੁਝ ਹਿੱਸਾ ਜਿਹੜਾ ਥੱਲੇ ਡਿੱਗ ਪੈਂਦਾ ਬੈੱਡ ਤੇ, ਪਰਿਵਾਰ ਥੱਲੇ ਸੁੱਤਾ ਪਿਆ ਸੀ ਅਤੇ ਪਰਿਵਾਰ ਦੇ ਅ, ਜਿਹੜੇ ਜੀ ਨੇ ਉਹਨਾਂ ਨੂੰ ਸੱਟਾਂ ਵੀ ਲੱਗੀਆਂ ਨੇ। ਉਹ ਪਰਿਵਾਰ ਅੱਜ ਹਸਪਤਾਲ ਵਿੱਚ ਐਡਮਿਟ ਹੈ। ਸੋ ਇਹ ਬੱਚਾ ਵੀ ਜਿਹੜਾ ਉਸ ਰਾਤ ਸੋ ਰਿਹਾ ਸੀ ਆਪਣੇ ਪਰਿਵਾਰ ਦੇ ਨਾਲ ਅਤੇ ਇਸ ਤੇ ਵੀ ਜਿਹੜੀਆਂ ਸੱਟਾਂ ਲੱਗਦੀਆਂ ਨੇ। ਪਰ
ਕੁਲਦੀਪ ਦੀ ਜਦੋਂ ਮੈਂ ਹਾਲਤ ਵੇਖੀ, ਉਹ ਬਹੁਤ ਖੂਨੋ ਖੂਨ, ਅਸੀਂ ਤੱਕ ਸਮਝਿਆ ਵੀ ਉਹ ਖਤਮ ਹੀ ਹੋ ਗਈ ਆ। ਬਾਅਦ ਚ ਆਂਢ ਗੁਆਂਢ ਨੂੰ ਪੁੱਛਿਆ ਤੇ ਉਹਨਾਂ ਨੇ ਕਿਹਾ ਵੀ ਬੱਚੇ ਵੀ, ਜਦੋਂ ਵੇਖੀ ਹਾਲਤ ਬਹੁਤ ਜ਼ਿਆਦਾ ਮੰਦੀ ਸੀ। ਇਹ ਸਾਰੇ ਬਾਅਦ ਚ ਮੁੰਡੇ ਮੰਡੇ ਭਾਜੀ ਭੱਜ ਕੇ ਗਏ ਤੇ ਇਹਨਾਂ ਨੇ ਵਿਚਾਰਿਆਂ ਨੇ ਸਾਰਿਆਂ ਬੱਚਿਆਂ ਨੇ ਕੱਢਿਆ। ਉਹ ਵਿਚਾਰਾ ਗਰੀਬ ਆ, ਠੇਲੀ ਵਾਹ ਕੇ ਆਪਣਾ ਗੁਜ਼ਾਰਾ ਕਰਦਾ, ਇੰਨਾ ਇਲਾਜ ਕਿੱਥੋਂ ਕਰਵਾਊਗਾ ਇਹਦਾ?
ਦੇਖਿਆ ਕੁਲਦੀਪ ਕੌਰ ਦੇ ਕਹਿੰਦੇ ਹਾਲਾਤ ਕੀ ਨੇ? ਤੁਸੀਂ ਦੇਖਿਆ ਚਿਹਰੇ ਤੇ ਆ ਕੇ ਡਿੱਗਾ ਸੀ ਮਲਬਾ, ਕੀ ਦੇਖਿਆ ਤੁਸੀਂ ਹਾਲਾਤ ਬਾਰੇ?
ਉਹ ਤੇ ਖੂਨੋ ਖੂਨ ਹੀ, ਮੈਂ ਭਾਜੀ ਤੁਹਾਨੂੰ ਦੱਸਦੀ ਕਿ ਮੇਰੇ ਕੋਲ ਵੇਖਿਆ ਹੀ ਨਹੀਂ ਗਿਆ ਤੇ।
ਪੰਜ ਮੈਂਬਰ ਸੁੱਤੇ ਸੀ ਇਹਨਾਂ ਦੇ, ਤਿੰਨਾਂ ਮੈਂਬਰਾਂ ਨੂੰ ਸੱਟਾਂ ਲੱਗੀਆਂ ਇਹਨਾਂ ਦੇ। ਕੁਲਦੀਪ ਕੌਰ ਨੂੰ ਜ਼ਿਆਦੀਆਂ, ਬਹੁਤ ਜ਼ਿਆਦੀਆਂ ਲੱਗੀਆਂ ਹੋਈਆਂ। ਹਾਂਜੀ, ਉਹ ਹਸਪੀਟਲ ਹੈ ਜੀ ਪੁਲਿਸ 'ਚ।
ਬਿਲਡਿੰਗ ਕਿੰਨੇ ਕੁ ਪੁਰਾਣੀ ਹੈ, ਕੀ ਖਸਤਾ ਹਾਲਤ ਸੀ, ਪੁਰਾਣੀ ਬਿਲਡਿੰਗ ਸੀ ਜਾਂ ਕੀ ਵਜ੍ਹਾ ਕੀ ਹੈ ਲੈਂਟਰ ਡਿੱਗਣ ਦਾ ਇਹ?
ਚਾਲੀ ਪੰਜਾਹ ਸਾਲ ਪੁਰਾਣੀ ਬਿਲਡਿੰਗ ਹੈਗੀ ਹੈ।
ਅ, ਤੀਹ ਤੋਂ ਚਾਲੀ ਸਾਲ ਪੁਰਾਣੀ ਬਿਲਡਿੰਗ ਆ, ਜਿਹੜੇ ਹਾਲਾਤ ਨੇ।
ਵੀਰੇ, ਮਾਂ ਪੁੱਤ ਥੱਲੇ ਸਾਂ ਪੁੱਤ।
ਅੱਛਾ।
ਤੇ ਉਹ ਜਿਸ ਵੇਲੇ ਗੜਮ ਆਇਆ ਸਾਡੇ ਤੇ ਭਾਣਿਆ ਸੱਜਾ ਡਿੱਗਾ ਵਾ, ਆਂਦਾ ਹਾਏ ਬੀਬੀ ਮੇਰੇ ਬੱਚੇ ਮਰ ਗਏ, ਹਾਏ ਬੀਬੀ। ਵਹੁਟੀ ਨੂੰ ਅਸੀਂ ਫੋਲ ਪਾਰ ਕੇ ਕੱਢਿਆ, ਜਾ ਕੇ ਵੇਖ ਲੋ।
ਉਹ ਬੱਚੇ ਡਿੱਗਣ ਦਾ ਸੀ, ਬੱਚਿਆਂ ਦੇ ਡਿੱਗ ਗਿਆ ਮਰੱਬਾ, ਫਿਰ ਅਸੀਂ ਫਟਾਫਟ ਬੱਚਿਆਂ ਨੂੰ ਕੱਢਿਆ ਭਾਜੀ। ਰੋਟੀ ਦਾ ਗੁਜ਼ਾਰਾ ਠੇਲਾ ਠੂਲਾ ਲਾ ਚਲਾਉਂਦੇ ਆ, ਦਿਹਾੜੀ ਦੱਪਾ ਹੀ ਕਰਦੇ ਆ ਬਸ।
ਉਹ ਹਲਕੇ ਦਾ ਅ, ਕੌਂਸਲਰ ਕੋਈ ਐਮਐਲਏ ਕੋਈ ਆਇਆ, ਕਿਸੇ ਨੇ ਸਾਰ ਲਈ ਪਰਿਵਾਰ ਦੀ ਆ ਕੇ ਕਿਸੇ ਨੇ?
ਨਹੀਂ ਨਹੀਂ, ਕੋਈ ਨਹੀਂ ਆਇਆ ਸਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਮਕਬੂਲਪੁਰਾ ਉਸ ਘਰ ਦੀਆਂ ਜਿੱਥੇ ਅਸੀਂ ਦੇਖਿਆ ਵੀ ਅੱਜ ਬਰਸਾਤ ਦੇ ਕਾਰਨ ਘਰ ਦੇ ਜਿਹੜੀ ਆ ਲੈਂਟਰ ਜਿਹੜੀ ਆ ਉਹ ਡਿੱਗ ਪਿਆ ਵਾ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ। ਇਹ ਉਹ ਘਰ ਆ ਜਿਸ ਘਰ ਵਿੱਚ ਪਰਿਵਾਰ ਰਾਤ ਸੁੱਤਾ ਪਿਆ ਸੀ ਜਦੋਂ ਕੱਲ ਬਾਰਿਸ਼ ਹੁੰਦੀ ਆ, ਸਾਰੀ ਰਾਤ ਮੀਂਹ ਪੈਂਦਾ ਅਤੇ ਸਵੇਰੇ ਸਾਢੇ ਕੁ ਪੰਜ ਵਜੇ ਦਾ ਸਮਾਂ ਸੀ ਜਦੋਂ ਲੈਂਟਰ ਤੋਂ ਜਿਹੜਾ ਕੁਝ ਹਿੱਸਾ ਜਿਹੜਾ ਥੱਲੇ ਡਿੱਗ ਪੈਂਦਾ ਬੈੱਡ ਤੇ, ਪਰਿਵਾਰ ਥੱਲੇ ਸੁੱਤਾ ਪਿਆ ਸੀ ਅਤੇ ਪਰਿਵਾਰ ਦੇ ਅ, ਜਿਹੜੇ ਜੀ ਨੇ ਉਹਨਾਂ ਨੂੰ ਸੱਟਾਂ ਵੀ ਲੱਗੀਆਂ ਨੇ। ਉਹ ਪਰਿਵਾਰ ਅੱਜ ਹਸਪਤਾਲ ਵਿੱਚ ਐਡਮਿਟ ਨੇ। ਗਲੀ ਦੇ ਜਿਹੜੇ ਲੋਕ ਨੇ, ਪਰਿਵਾਰਕ ਮੈਂਬਰ ਜਿਹੜੇ ਨੇ ਉਹ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ। ਅ, ਭੈਣ ਜੀ, ਕੀ ਨਾਂ ਤੁਹਾਡਾ ਤੇ ਕੀ ਸਾਰੀ ਇਹ ਵਾਰਦਾਤ ਹੋਈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਰਾਜਵਿੰਦਰ ਕੌਰ।
ਕੀ ਗੱਲ ਹੋਈ ਸੀ ਇਹ?
ਸਵੇਰੇ ਸਵੇਰੇ ਡਿੱਗਿਆ ਲੈਂਟਰ ਭਾਜੀ।
ਹੂੰ।
ਹਾਂਜੀ, ਪੰਜ ਵਜੇ ਦੀ ਗੱਲ ਹੈ, ਪੰਜ ਸਾਢੇ ਪੰਜ ਵਜੇ ਦੀ ਗੱਲ ਹੈ।
ਠੀਕ ਹੈ।
ਹਾਂਜੀ, ਲਾਗੇ ਮੇਰੇ ਸਾਰੇ ਸੁੱਤੇ ਸੀ, ਕਿਸੇ ਨੂੰ ਪਤਾ ਹੀ ਨਹੀਂ, ਜਿਹਨਾਂ ਲੈਣਾ ਵੇਖਿਆ ਲਾਗੇ ਉਹ ਦੱਸਦੇ ਪਏ ਸਾਰੇ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਪਰਿਵਾਰ ਦੀ ਗੱਲ ਕਰੀਏ, ਕਿੰਨੇ ਮੈਂਬਰ ਸੁੱਤੇ ਸੀ? ਅਸੀਂ ਦੇਖਿਆ ਹਜੇ ਵੀ ਬੈੱਡ ਦੇ ਉੱਤੇ ਮਲਬਾ ਪਿਆ ਵਾ, ਥੱਲੇ ਅ, ਪਰਿਵਾਰ ਦੇ ਉਹ ਜੋ ਬੈੱਡ ਤੇ ਮਲਬਾ ਵੀ ਡਿੱਗਾ ਪਿਆ ਵਾ। ਕਿੰਨੇ ਪਰਿਵਾਰ ਦੇ ਜਿਹੜੇ ਜੀ ਨੇ ਲੰਮੇ ਪਏ ਸੀ, ਕਿੰਨੇ ਜ਼ਖਮੀ ਹੋਏ ਨੇ?
ਪੰਜ ਮੈਂਬਰ ਸੁੱਤੇ ਸੀ ਇਹਨਾਂ ਦੇ, ਤਿੰਨਾਂ ਮੈਂਬਰਾਂ ਨੂੰ ਸੱਟਾਂ ਲੱਗੀਆਂ ਇਹਨਾਂ ਦੇ।
ਕੌਣ ਕਿਹਨੂੰ ਸੱਟ ਲੱਗੀ ਹੈ?
ਹਾਂਜੀ। ਕੁਲਦੀਪ ਕੌਰ ਨੂੰ ਜ਼ਿਆਦੀਆਂ, ਬਹੁਤ ਜ਼ਿਆਦੀਆਂ ਲੱਗੀਆਂ ਹੋਈਆਂ।
ਹਾਂਜੀ, ਉਹ ਹਸਪੀਟਲ ਹੈ ਜੀ ਪਲਸ 'ਚ।
ਹੋਰ ਕਿੰਨੇ ਕੁ
ਦਾਖਲ ਆ। ਹੋਰ ਉਹਦੀ ਗੁੜੀਆ ਨੂੰ ਲੱਗੇ, ਮੁੰਡੇ ਨੂੰ ਜ਼ਿਆਦਾ ਲੱਗੀਆਂ, ਮੁੰਡੇ ਨੂੰ ਵੀ ਲੱਗੀਆਂ ਹੋਈਆਂ। ਹਾਂਜੀ, ਆਹ ਛੋਟਾ ਬੇਟਾ ਵੇਖੋ ਲਾਗੇ।
ਤੇ ਮੈਨੂੰ ਬਿਲਕੁਲ ਜੀ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਉਸ ਘਰ ਦੀਆਂ। ਸਭ ਤੋਂ ਪਹਿਲਾਂ ਬੱਚੇ ਦੇ ਤੁਸੀਂ ਦੇਖ ਸਕਦੇ ਹੋ, ਇਹ ਬੱਚਾ ਵੀ ਜਿਹੜਾ ਉਸ ਰਾਤ ਸੋ ਰਿਹਾ ਸੀ ਆਪਣੇ ਪਰਿਵਾਰ ਦੇ ਨਾਲ ਅਤੇ ਇਸ ਤੇ ਵੀ ਜਿਹੜੀਆਂ ਸੱਟਾਂ ਲੱਗਦੀਆਂ ਨੇ, ਪਰ ਬੱਚੇ ਸੱਟ ਜ਼ਿਆਦਾ ਨਹੀਂ ਹੈਗੀ। ਬਾਕੀ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਹਸਪਤਾਲ ਐਡਮਿਟ ਨੇ। ਗੱਲਬਾਤ ਵੀ ਕਰਾਂਗੇ ਜਿਹੜੇ ਲਾਗੇ ਰਹਿੰਦੇ ਨੇ। ਵੀਰ ਜੀ, ਅ, ਵੀਰੇ ਕੀ ਨਾਂ ਤੁਹਾਡਾ?
ਰਣਜੀਤ ਸਿੰਘ।
ਰਣਜੀਤ ਸਿੰਘ ਜੀ, ਕੀ ਵਾਕਿਆ ਕੀ ਆ? ਤੁਹਾਨੂੰ ਪਰਿਵਾਰ ਦੇ ਬਾਰੇ ਪਤਾ ਲੱਗਾ, ਕਦੋਂ ਸਾਰੀ ਘਟਨਾ ਹੋਈ ਹੈ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕਿਹਨੂੰ ਕਿਹਨੂੰ ਸੱਟਾਂ ਲੱਗੀਆਂ ਪਰਿਵਾਰ?
ਇਹ ਸਰ ਪੰਜ ਵਜੇ ਦੀ ਗੱਲ ਹੈ ਸਵੇਰੇ।
ਅੱਛਾ।
ਹਾਂਜੀ, ਇਹ ਇਹਨਾਂ ਦੇ ਪੰਜ ਮੈਂ- ਪੰਜ ਮੈਂਬਰ ਆ। ਇੱਕ ਇਹਨਾਂ ਦੇ ਅਹ, ਅੰਗਰੇਜ਼ ਸਿੰਘ ਦੀ ਵਾਈਫ ਆ, ਇੱਕ ਉਹਦਾ ਲੜਕਾ ਆ ਤੇ ਇੱਕ ਉਹ ਆਪ ਨੇ। ਬਾਕੀ ਬ- ਠੀਕ ਹੈ ਤੇ ਕੁੜੀਆਂ।
ਮੈਨੂੰ ਇਹ ਵੀ ਅਸੀਂ ਦੇਖਿਆ ਲੈਂਟਰ ਦੇ ਹਾਲਾਤ ਕੀ ਨੇ, ਬਿਲਡਿੰਗ ਕਿੰਨੇ ਕੁ ਪੁਰਾਣੀ ਹੈ, ਕੀ ਖਸਤਾ ਹਾਲਤ ਸੀ, ਪੁਰਾਣੀ ਬਿਲਡਿੰਗ ਸੀ ਜਾਂ ਕੀ ਵਜ੍ਹਾ ਕੀ ਹੈ ਲੈਂਟਰ ਡਿੱਗਣ ਦਾ ਇਹ?
ਚਾਲੀ ਪੰਜਾਹ ਸਾਲ ਪੁਰਾਣੀ ਬਿਲਡਿੰਗ ਹੈਗੀ ਹੈ ਤੇ ਕਾਫੀ ਗਰੀਬ ਗਰੂਬ ਹੈਗੇ ਵਿਚਾਰੇ, ਉਹਨਾਂ ਕੋਲ ਨਹੀਂ ਬਣਾਇਆ ਜਾਂਦਾ, ਇਸ ਕਰਕੇ।
ਤੇ ਮੈਨੂੰ ਇਹ ਦੱਸੋ ਵੀ ਕਿੰਨੇ ਪਰਿਵਾਰ ਅੰਦਰ, ਕਹਿੰਦੇ ਹੋਰ ਫੈਮਿਲੀ ਅੰਦਰ ਰਹਿੰਦੀਆਂ ਸੀ, ਕੀ ਲੱਗਦਾ ਬਾਕੀ ਪਰਿਵਾਰਾਂ ਨੂੰ ਖਤਰਾ ਹੋ ਸਕਦਾ ਵਾ, ਨੁਕਸਾਨ ਬਾਕੀ ਨੂੰ ਹੋ ਸਕਦਾ ਜੀ?
ਇਹ ਤਿੰਨ ਫੈਮਲੀਆਂ ਜੁਆਇੰਟ ਹੈ ਸਰ।
ਕਿੰਨੇ ਕਿੰਨੇ ਜੀ ਰਹਿੰਦੇ ਨੇ ਪਰਿਵਾਰ ਦੇ?
ਇਹ ਹੈਗੇ ਤਿੰਨ ਚਾਰ ਜਣੇ, ਇੱਕ ਹੈ, ਪੰਜ ਜਣੇ ਹੋ ਰਹੇ।
ਪੰਜ ਪੰਜ ਜੀ ਹੈਗੇ ਆ ਪਰਿਵਾਰ ਦੇ।
ਹਾਂਜੀ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਹੁਣ ਫਿਰ ਪਰਿਵਾਰ ਦੇ ਕੀ ਹਾਲਾਤ ਨੇ, ਹਸਪਤਾਲ ਦਾਖਲ ਕਰਵਾਇਆ ਗਿਆ, ਉਹਨਾਂ ਦੇ ਕੀ ਹਾਲਾਤ ਕੀ ਨੇ ਉਹਨਾਂ ਦੇ ਹੁਣ?
ਉਹ ਸਾਰਿਆਂ ਨੂੰ ਐਡਮਿਟ ਕਰਾਇਆ ਪਲਸ ਹਸਪੀਟਲ 'ਚ, ਉਹਨਾਂ ਦਾ ਇਲਾਜ ਚੱਲ ਰਿਹਾ। ਕਾਫੀ ਕਾਫੀ ਉਹਨਾਂ ਦੀ ਸੀਰੀਅਸ ਹਾਲਤ ਹੈਗੀ ਹੈ।
ਸੀਰੀਅਸ ਹਾਲਤ।
ਹਾਂਜੀ।
ਬਿਲਕੁਲ ਜੀ, ਇਹ ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਤੁਹਾਨੂੰ ਹਾਲਾਤ ਜ਼ਰੂਰ ਦਿਖਾ ਦਾਂਗੇ ਬਿਲਡਿੰਗ ਦੇ। ਤੁਸੀਂ ਦੇਖ ਸਕਦੇ ਹੋ ਬਿਲਡਿੰਗ ਦੇ ਕੀ ਹਾਲਾਤ ਨੇ। ਅ, ਸਰੀਏ ਜਿਹੜੇ ਇਸ ਬਿਲਡਿੰਗ ਚੋਂ ਨਿਕਲੇ ਪਏ ਨੇ, ਕਹਿੰਦੇ ਵੀ ਅ, ਤੀਹ ਤੋਂ ਚਾਲੀ ਸਾਲ ਪੁਰਾਣੀ ਬਿਲਡਿੰਗ ਆ ਜਿਹੜੇ ਹਾਲਾਤ ਨੇ। ਅਤੇ ਪੰਜ ਇੱਥੇ ਜਿਹੜੇ ਤਿੰਨ ਪਰਿਵਾਰ ਰਹਿੰਦੇ ਨੇ, ਜੁਆਇੰਟ ਫੈਮਿਲੀ ਨੇ, ਤਿੰਨ ਪਰਿਵਾਰ ਰਹਿੰਦੇ ਨੇ ਅਤੇ ਹਰ ਇੱਕ ਦੇ ਚਾਰ ਚਾਰ ਪੰਜ ਪੰਜ ਜਿਹੜੇ ਪਰਿਵਾਰ ਦੇ ਮੈਂਬਰ ਨੇ। ਅਤੇ ਬਾਕੀ ਵੀ ਜਿਹੜੇ ਅਸੀਂ ਕਹਿੰਦੇ ਪ੍ਰਮਾਤਮਾ ਕੋਲੋਂ ਅਰਦਾਸ ਕਰਦੇ ਹਾਂ ਬਾਕੀ ਵੀ ਜਿਹੜੇ ਹਾਲਾਤ ਠੀਕ ਰਹਿਣ, ਕਿਉਂਕਿ ਬਿਲਡਿੰਗ ਜਿਹੜੀ ਹੈ ਕਾਫੀ ਖਸਤਾ ਹੋਈ ਪਈ ਆ। ਤੁਸੀਂ ਦੇਖ ਸਕਦੇ ਹੋ ਸਰੀਏ ਜਿਹੜੇ ਥਾਂ ਥਾਂ ਤੋਂ ਜਿਹੜੇ ਨਿਕਲੇ ਪਏ ਨੇ। ਗੱਲਬਾਤ ਵੀ ਕਰਾਂਗੇ, ਅ, ਛੋਟੇ ਜਿਹੇ ਬੱਚੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ, ਇਹ ਹਾਲਾਤ ਨੇ। ਮਾਤਾ ਜੀ, ਤੁਸੀਂ ਇੱਥੇ ਰਹਿੰਦੇ ਹੋ, ਕੀ ਇਹ ਹਾਲਾਤ ਕੀ ਤੁਸੀਂ ਦੇਖੇ ਆ ਪਰਿਵਾਰ ਦੇ?
ਅਸੀਂ ਵੀਰੇ ਮਾਂ ਪੁੱਤ ਥੱਲੇ ਸਾਂ ਪੁੱਤ।
ਅੱਛਾ।
ਤੇ ਉਹ ਜਿਸ ਵੇਲੇ ਗੜਮ ਆਇਆ ਸਾਡੇ ਤੇ ਭਾਣੇ ਆ ਸੱਜਾ ਡਿੱਗਾ ਵਾ।
ਹਾਂ।
ਤੇ ਉਹ ਮੇਰਾ ਬੱਚਾ ਇਹਨਾਂ ਬੱਚਿਆਂ ਦਾ ਬੜਾ ਹੈਂਡੀਕੈਪ ਹੈ ਤੇ ਤੇ ਇਹ ਕਰਦਾ ਆਂਦਾ ਹੈ ਬੀਬੀ ਮੇਰੇ ਬੱਚੇ ਮਰ ਗਏ, ਹੈ ਬੀਬੀ। ਵਹੁਟੀ ਨੂੰ ਅਸੀਂ ਫੋਲ ਫਾੜ ਕੇ ਕੱਢਿਆ, ਜਾ ਕੇ ਵੇਖ ਲਓ ਉੱਥੇ ਹਸਪਤਾਲ ਆ।
ਅੱਛਾ।
ਤੇ ਗੁੱਡੀਆ ਦੇ ਲੱਗੀ ਆ ਪਰ ਇੰਨੀ ਨਹੀਂ ਗੀ, ਮੈਂ ਝੂਠ ਨਹੀਂ ਮਾਰਨਾ।
ਹਾਂ।
ਤੇ ਇੱਕ ਦੇ ਮਾੜੀ ਜਿਹੀ ਇੱਥੇ ਗੱਲ ਤੇ ਲੱਗੀ ਆ।
ਤੇ ਮੈਨੂੰ ਇਹ ਦੱਸੋ ਵੀ ਇਹ ਜਿਹੜਾ ਘਰ ਬਣਿਆ ਵਾ, ਇਹ ਕਿੰਨਾ ਕੁ ਪੁਰਾਣਾ ਘਰ ਆ? ਘਰ ਦੇ ਇਹਦੇ ਵਿੱਚ ਕਿੰਨੇ ਜੁਆਇੰਟ ਫੈਮਲੀਆਂ ਨੇ, ਕਿੰਨੇ ਹੋਰ ਪਰਿਵਾਰ ਰਹਿੰਦੇ ਨੇ ਇਹਦੇ ਵਿੱਚ? ਤਿੰਨ ਪਰਿਵਾਰ?
ਇਹ ਦੋ ਜਣੇ ਉੱਤੇ ਆ ਵੀਰੇ ਤੇ ਇੱਕ ਜਣਾ ਸਾਈਡ ਤੇ, ਤੇ ਅਸੀਂ ਮਾਂ ਪੁੱਤ ਇੱਥੇ ਆ।
ਹੂੰ, ਮਤਲਬ ਤਿੰਨ ਚਾਰ ਫੈਮਿਲੀ ਰਹਿੰਦੀਆਂ ਨੇ?
ਹਾਂਜੀ, ਰਹਿੰਦੇ ਪੁੱਤ ਚਾਰ ਜਣੇ।
ਪਰ ਕੀ ਲੱਗਦਾ ਨਹੀਂ ਜਿਵੇਂ ਹਾਲਾਤ ਮਾੜੇ ਨੇ, ਬਿਲਡਿੰਗ ਖਸਤਾ ਹਾਲਤ ਆ, ਬਾਕੀਆਂ ਨੂੰ ਮੁਸ਼ਕਲ ਆ ਸਕਦੀ ਆ, ਰੱਬ ਨਾ ਕਰੇ ਹਾਦਸਾ, ਜਿਵੇਂ ਗਾਂਹ ਬਰਸਾਤਾਂ ਪੈਣੀਆਂ ਨੇ ਤੇ ਬਾਕੀਆਂ ਦੇ ਜੀਅ ਨੂੰ ਕਿਤੇ ਜਾਨ ਨੂੰ ਖਤਰਾ ਹੋ ਸਕਦਾ ਹੈ?
ਖਤਰਾ ਹੀ ਹੈ ਵੀਰੇ, ਆ ਵੇਖ ਬੱਚਾ ਵੇਖ ਕੇ ਆਇਆ ਅੰਦਰ, ਤੁਸੀਂ ਵੇਖ ਲਓ। ਖਤਰਾ ਹੀ ਇਹ ਛੱਤ ਵੀ ਡਿੱਗ ਪੈਣੀ ਭਾਵੇਂ ਸਾਡੇ ਤੇ ਰਾਤ ਨੂੰ ਡਿੱਗ ਪਏ ਤੇ ਭਾਵੇਂ ਜਦੋਂ ਮਰਜ਼ੀ ਡਿੱਗ ਹੀ ਸਕਦੀ, ਡਿੱਗਣ ਵਾਲੀ ਹੈ।
ਹੂੰ।
ਇਸ ਕਰਕੇ।
ਤੇ ਮੈਨੂੰ ਇਸ ਵੀ ਸਰਕਾਰ ਦਾ ਕੋਈ ਮੁਆ- ਮੁਆਵਜ਼ਾ ਵਗੈਰਾ ਕੀ ਮੰਗ ਕਰਦੇ ਹੋ? ਕੋਈ ਸਰਕਾਰ ਦਾ ਪ੍ਰਸ਼ਾਸਨ ਅਧਿਕਾਰੀ ਆ ਕੇ, ਕਿਸੇ ਨੇ ਆ ਕੇ ਪਤਾ ਲਿਆ ਕਿ ਸਾਰ ਲਈ ਕਿਸੇ ਨੇ ਆ ਕੇ ਅੱਜ?
ਗਲੀ ਗੁਆਂਢ ਤੋਂ ਹੁਣ ਪਤਾ ਲੈਣਾ ਸੀ ਵੀ ਵੀਰੇ, ਹੋਰ ਕਿੰਨੇ ਲੈਣਾ ਸੀ ਸਾਡਾ ਗਰੀਬਾਂ ਦਾ?
ਸਰਕਾਰੀ ਨੁਮਾਇੰਦਾ ਨਹੀਂ ਆਇਆ, ਕੋਈ ਵੱਡਾ ਅਫਸਰ ਨਹੀਂ ਆਇਆ ਸਰਕਾਰ ਦਾ ਕੋਈ?
ਨਹੀਂ ਨਹੀਂ ਨਹੀਂ।
ਇੱਕ ਭਾਈ ਸਾਹਿਬ ਜਿਹੜੇ ਨਾਲ ਨੇ, ਜਿਨ੍ਹਾਂ ਕੋਲ ਕੰਮ ਕਰਦੇ ਨੇ ਕੁਲਦੀਪ ਦੇ ਪਰਿਵਾਰਕ ਮੈਂਬਰ, ਉਹ ਸਾਡੇ ਨਾਲ ਗੱਲਬਾਤ ਕਰਾਂਗੇ। ਅ, ਤੁਸੀਂ ਮਾਲਕ ਦਿਓ, ਕੀ ਹਾਲਾਤ ਕੀ ਨੇ ਪਰਿਵਾਰ ਦੇ, ਕੰਡੀਸ਼ਨ ਕੀ ਹੈ?
ਨਹੀਂ, ਮੈਂ ਮਾਲਕ ਨਹੀਂ ਜੀ, ਮੈਂ ਕੋਵਿਡ ਬੈਂਕ ਦਾ ਮੈਨੇਜਰ ਰਿਟਾਇਰਡ।
ਅੱਛ- ਅੱਛਾ ਮੈਨੇਜਰ ਸਾਹਿਬ, ਕੀ ਕੰਡੀਸ਼ਨ ਕੀ ਇਹਨਾਂ ਦੀ ਹਾਲਾਤ?
ਬਹੁਤ ਮਾੜੀ ਹੈ ਜੀ, ਬਹੁਤ ਮਾੜੀ ਹੈ ਜੀ।
ਹਾਂ, ਤੂੰ ਇੱਥੇ ਹੋਣਾ। ਹਾਂ,
ਕੱਲ ਮੈਂ ਬਾਬਾ ਬੁੱਢੇ ਸਾਹਿਬ ਸਾਂ, ਮੈਂ ਤੇ ਮੇਰੀ ਮਿਸਿਸ, ਮੈਨੂੰ ਉੱਥੇ ਫੋਨ ਗਿਆ ਵੀ ਦਵਾ ਦਾ ਮੈਂ ਸਾਹਿਬ ਆ ਜਾਓ।
ਹੂੰ ਹੂੰ ਕੀ ਫੋਨ ਗਿਆ? ਹੂੰ
ਮੈਂ ਕਿਹਾ ਅੰਗਰੇਜ਼ ਗੱਲ ਦੱਸ ਕੀ ਗੱਲ ਹੈ? ਕਹਿੰਦਾ ਤੁਸੀਂ ਮੇਰੇ ਘਰ ਆ ਜਾਓ। ਮੈਂ ਮੋਟਰਸਾਈਕਲ, ਮੇਰਾ ਪਿੰਡ ਸੁਲਤਾਨਵਿੰਡ ਹੈ ਪੱਤੀ ਬਰੋਲ 'ਚ, ਮੈਂ ਮਿਸਿਸ ਨੂੰ ਉਤਾਰਿਆ, ਮੈਂ ਮੋਟਰਸਾਈਕਲ ਭਜਾਇਆ, ਇੱਥੇ ਆ ਗਿਆ।
ਅੱਛਾ।
ਬਹੁਤ ਹੀ ਮਾੜੀ ਹਾਲਤ ਸੀ। ਪਹਿਲੋਂ ਕਹਿੰਦੇ ਸੀ ਤੁਹਾਡਾ ਕਾਰਡ ਚੱਲੂਗਾ, ਔਰ ਆਯੁਸ਼ਮਾਨ ਕੀ ਉਹਨੂੰ ਕਹਿੰਦੇ ਜੀ।
ਨਹੀਂ, ਮੈਨੂੰ ਇਸ ਵੀ ਪਰਿਵਾਰ ਦੀ ਗੱਲ ਕਰੀਏ, ਹਾਲਾਤ ਤੁਸੀਂ ਦੇਖੇ ਨੇ, ਤੁਹਾਨੂੰ ਰਾਬਤਾ ਕੀਤਾ ਗਿਆ ਜਦੋਂ ਲੈਂਟਰ ਦਾ ਜਿਹੜਾ ਕੁਝ ਹਿੱਸਾ ਡਿੱਗ ਪਿਆ ਸੀ, ਉਦੋਂ ਤੁਹਾਨੂੰ ਫੋਨ ਕੀਤਾ, ਤੁਸੀਂ ਘਰੇ ਆ ਕੇ ਦੇਖਿਆ ਹਾਲਾਤ ਕਿ ਹਸਪਤਾਲ ਦੇਖੇ ਹਾਲਾਤ ਇਹਨਾਂ ਦੇ?
ਜੀ। ਨਹੀਂ, ਮੈਂ ਹਸਪਤਾਲ, ਮੈਂ ਬਹੁਤ ਮਾੜੇ ਆ ਜਿਹੜੇ ਗੁੰਮਰਾਹ ਕਰਨ ਡਿਆ ਹਸਪੀਟਲ ਵਾਲੇ।
ਕੀ ਹਾਲਾਤ ਦੇਖੇ ਇਹਨਾਂ ਦੇ? ਹੂੰ ਸੱਟਾਂ ਕਿਹਨੂੰ ਕਿਹਨੂੰ ਲੱਗੀਆਂ ਇਹ ਦੱਸੋ।
ਕੁਲਦੀਪ ਕੌਰ ਨੂੰ ਜ਼ਿਆਦਾ ਸੱਟ ਹੈ ਜੀ, ਅੰਗਰੇਜ਼ ਸਿੰਘ ਦੀ ਮਿਸਿਸ ਨੂੰ। ਅੰਗਰੇਜ਼ ਨੂੰ ਝਰੀਟ ਤੱਕ ਨਹੀਂ ਆਈ। ਇਹ ਪੈਰਾਂ ਨਾਲ ਸੌਂ ਗਿਆ ਸੀ, ਇਹ ਵੀ ਪਹਿਲਾਂ ਬਾਹਰ ਸੁੱਤਾ ਸੀ, ਉੱਠ ਕੇ ਪੈਰਾਂ ਲਾ ਕੇ ਸੌਂ ਗਿਆ। ਦੋ ਬੱਚੀਆਂ ਸੀ, ਇੱਕ ਆ ਯੁਵਰਾਜ ਸੀ ਨਾਲ ਸੁੱਤਾ, ਯੁਵਰਾਜ ਨੂੰ ਸੱਟ ਆ। ਇਹਦਾ ਇੱਥੇ ਪੰਜੀ ਸੌ ਮੰਗਦੇ ਸੀ, ਮੈਂ ਮਾਤਾ ਭਾਈ ਕੌਂਦਰ ਤੋਂ ਗਿਆਰਾਂ ਸੌ ਦਾ ਸੀਟੀ ਸਕੈਨ ਕਰਾ ਕੇ ਲਿਆਇਆ। ਇਹ ਕਹਿੰਦੇ ਸੀ ਇਹਨੂੰ ਦੌਰੇ ਪੈਣੇ ਆ, ਇਹ ਹੋਣਾ ਉਹ ਹੋਣਾ। ਆ ਜੋਸ਼ਨ ਸਾਹਿਬ ਨੂੰ ਸਾਢੇ ਚਾਰ ਸੌ ਰੁਪਇਆ ਫੀਸ ਦੇ ਕੇ ਫਿਲਮ ਵਿਖਾਈ, ਰਿਪੋਰਟ ਵਿਖਾਈ, ਉਹ ਕਹਿੰਦੇ ਜੀ ਕੁਛ ਨਹੀਂ ਹੋਣ ਵਾਲਾ, ਦਵਾਈ ਨਾਲ ਠੀਕ ਹੋ ਜਾਣਾ। ਦਵਾ
ਮੈਨੂੰ ਇਸ ਵੀ ਕੋਈ ਸਰਕਾਰੀ ਇਲਾਜ ਚਾਹੀਦਾ ਵਾ, ਤੁਸੀਂ ਸਰਕਾਰੀ ਹਸਪਤਾਲ ਕਿਉਂ ਨਹੀਂ ਲੈ ਕੇ ਗਏ? ਕੋਈ ਉੱਥੋਂ ਦਾ ਪ੍ਰਬੰਧ ਜਿਹੜੇ ਸਰਕਾਰ ਨੇ ਕੀਤੇ ਤੁਹਾਡੇ ਵਾਸਤੇ, ਮੁੱਖ ਮੰਤਰੀ ਪੰਜਾਬ ਨੇ ਇੰਨਾ ਵੱਡਾ ਪੰਜ ਪੰਜ ਲੱਖ ਦੇ ਬੀਮੇ ਕੀਤੇ ਗਏ ਨੇ, ਆਯੁਸ਼ਮਾਨ ਕਾਰਡ ਬਣਾਏ ਗਏ ਨੇ, ਤੁਸੀਂ ਉੱਥੇ ਕਿਉਂ ਨਹੀਂ ਲੈ ਕੇ ਸਰਕਾਰੀ ਹਸਪਤਾਲਾਂ 'ਚ?
ਸਰ ਉਦੋਂ ਹਾਲਤ ਇਹੋ ਜਿਹੀ, ਸਾਹਮਣਾ ਹਸਪੀਟਲ ਜੋਸ਼ਨ ਹੈ ਜੀ, ਇੱਥੇ ਲੈ ਕੇ ਗਏ। ਉਹ ਮੈਡਮ ਆਫ ਕਰਕੇ ਜਾ ਰਹੀ ਸੀ, ਪਹਿਲਾਂ ਤਾਂ ਕਹਿੰਦੀ ਰੁਕੋ, ਉੱਥੇ ਲਿਖ ਕੇ ਵੀ ਉਹਨਾਂ ਨੇ ਲਾਇਆ ਜੀ ਕਾਊਂਟਰ ਤੇ ਰਿਸੈਪਸ਼ਨ ਤੇ ਕਿ ਆਹ ਕਾਰਡ ਚੱਲਦਾ ਜੀ ਇੱਥੇ। ਫਿਰ ਉਹ ਕਹਿੰਦੇ ਨਹੀਂ ਚੱਲਣਾ। ਉਹ ਕੱਲ੍ਹ ਜੋਸ਼ਨ ਸਾਹਿਬ ਵੀ ਕਹਿੰਦੇ ਤੁਸੀਂ ਇੱਥੇ ਕਿਉਂ ਨਹੀਂ ਰੱਖਿਆ, ਚੱਲਦਾ ਜੀ ਚੱਲਦਾ ਜੀ। ਹੁਣ ਕਹਿਣ ਤੁਸੀਂ ਉੱਥੇ ਕਿਉਂ ਲੈ ਗਏ? ਇਹੋ ਜਿਹੇ ਹਾਲਾਤ।
ਠੀਕ ਹੈ ਜੀ। ਕੀ ਮੰਗ ਕੀ ਕਰਦੇ ਹੋ ਸਰਕਾਰ ਕੋਲ, ਕਿਸ ਤਰ੍ਹਾਂ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਆ, ਕਿਸ ਤਰ੍ਹਾਂ ਸਹਾਇਤਾ ਹੋਣੀ ਚਾਹੀਦੀ ਪਰਿਵਾਰ ਦੀ?
ਗਰੀਬੀ ਪਰਿਵਾਰ ਹੈ ਜੀ, ਇਹਨਾਂ ਦਾ ਜੋ ਨੁਕਸਾਨ ਹੋਇਆ ਸਰਕਾਰ ਇਹਨਾਂ ਨੂੰ ਲੈਂਟਰ ਪਾ ਕੇ ਦੇਵੇ, ਸਾਰਾ ਸਾਰੀ ਬਿਲਡਿੰਗ ਬਣਾ ਕੇ ਦੇਵੇ। ਮਾਲੀ ਸਹਾਇਤਾ ਇਹਨਾਂ ਦੀ ਬਹੁਤ ਮਾੜੀ ਆ, ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਇਹਨਾਂ ਦੇ ਹਾਲਾਤ ਜਿਹੜੇ ਬਹੁਤ ਨਾਜ਼ੁਕ ਨੇ, ਬੜੀ ਮਾੜੀ ਸਹਾਇਤਾ ਵਾ, ਇਸ ਕਰਕੇ ਇਹਨਾਂ ਦੇ ਹਾਲਾਤ ਜਿਹੜੇ ਚੰਗੇ ਹੋਣ, ਇਹਨਾਂ ਦੀ ਮਦਦ ਕਰਨੀ ਚਾਹੀਦੀ ਆ, ਇਲਾਜ ਹੋਣਾ ਚਾਹੀਦਾ ਸਰਕਾਰੀ, ਕਿਉਂਕਿ ਪਰਿਵਾਰ ਕੋਲ ਇੰਨੇ ਪੈਸੇ ਹੈ ਨਹੀਂ ਆ। ਪਰਿਵਾਰ ਦਾ ਆਯੁਸ਼ਮਾਨ ਕਾਰਡ ਜ਼ਰੂਰ ਬਣਿਆ ਵਾ ਤੇ ਉਹਨਾਂ ਕਿਹਾ ਸਰਕਾਰ ਤੋਂ ਮੰਗ ਕਰਦੇ ਨੇ ਵੀ ਉਹਨਾਂ ਦਾ ਸਰਕਾਰੀ ਇਲਾਜ ਵੀ ਫ੍ਰੀ ਇਲਾਜ ਹੋਣਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਪਰਿਵਾਰ ਦੇ ਹਾਲਾਤ ਨੇ, ਪਰਿਵਾਰ ਅਸੀਂ ਤੁਸੀਂ ਇਹ ਘਰ ਦੇਖਿਓ ਕਿੰਨਾ ਜਿਹੜਾ ਘਰ ਪੁਰਾਣਾ ਵਾ। ਇਸ ਘਰ ਵਿੱਚ ਚਾਰ ਫੈਮਲੀਆਂ, ਚਾਰ ਪਰਿਵਾਰ ਰਹਿੰਦੇ ਨੇ, ਇਹ ਚਾਰੇ ਭਰਾ ਨੇ, ਜੁਆਇੰਟ ਫੈਮਿਲੀ ਨੇ ਅਤੇ ਹਰ ਕਿਤੇ ਤਿੰਨ ਤਿੰਨ ਚਾਰ ਚਾਰ ਜੀ ਹੈਗੇ ਨੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਇੱਕ ਇੱਕ ਕਮਰਾ ਸਾਰੇ ਪਰਿਵਾਰ ਨੂੰ ਆਉਂਦਾ ਜੀਆਂ ਨੂੰ, ਪਰ ਆਹ ਜਿਹੜੇ ਕਮਰੇ ਕੁਲਦੀਪ ਕੌਰ ਦੇ ਜਿਹੜੇ ਕਮਰੇ ਦੇ ਅੱਜ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ ਲੈਂਟਰ ਦੀ ਜਿਹੜਾ ਕੁਝ ਹਿੱਸਾ ਜਿਹੜਾ ਡਿੱਗ ਕੇ ਥੱਲੇ ਬੈੱਡ ਉੱਤੇ ਡਿੱਗਾ ਵਾ ਤੇ ਜਿਹੜਾ ਪਰਿਵਾਰਕ ਮੈਂਬਰ ਸੁੱਤਾ ਪਿਆ ਸੀ। ਸਵੇਰੇ ਸਾਢੇ ਪੰਜ, ਪੰਜ ਸਾਢੇ ਪੰਜ ਦੀ ਇਹ ਜਿਹੜੀ ਘਟਨਾ ਵਾ ਅਤੇ ਉਸ ਤੋਂ ਬਾਅਦ ਜਦੋਂ ਆਵਾਜ਼ ਆਈ ਆ, ਆਮ ਲੋਕ ਆਂਢ ਗੁਆਂਢ ਨੇ ਵੀ ਜਿਹੜਾ ਉੱਠ ਕੇ ਪ- ਪਰਿਵਾਰ ਦੇ ਹਾਲਾਤ ਦੇਖੇ ਨੇ ਵੀ ਇੰਨੀ ਆਵਾਜ਼ ਕਾਹਦੀ ਆਈ ਆ। ਜਦੋਂ ਦੇਖਿਆ ਤੇ ਇੱਥੇ ਜਿਹੜਾ ਚੀਕ ਚਿਹਾੜਾ ਪਿਆ ਪਿਆ ਸੀ ਅਤੇ ਪਰਿਵਾਰ ਦੀ ਮਦਦ ਕੀਤੀ ਲੋਕਾਂ ਗੁਆਂਢ ਨੇ ਅਤੇ ਉਹਨਾਂ ਨੂੰ ਹਸਪਤਾਲ ਜਿਹੜਾ ਉਹ ਦਾਖਲ ਕਰਵਾਇਆ ਗਿਆ। ਇੱਥੇ ਜਿਹੜੇ ਹੋਰ ਗੁਆਂਢ ਨੇ ਭੈਣ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਭੈਣ, ਤੁਸੀਂ ਗੁਆਂਢ ਰਹਿੰਦੇ ਹੋ ਉਹਨਾਂ ਲਾਗੇ, ਅ, ਕੀ ਆਵਾਜ਼ ਸੁਣੀ? ਤੁਹਾਡੇ ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰ ਦਿਓ, ਕੀ ਹਾਲਾਤ ਕੀ ਦੇਖੇ ਇਹਨਾਂ ਦੇ?
ਉਹ ਬੱਚੇ ਡਿੱਗਣ ਦਾ ਸੀ।
ਅੱਛਾ।
ਬੱਚਿਆਂ ਦੇ ਡਿੱਗ ਗਿਆ ਮੁਰੱਬਾ, ਫਿਰ ਅਸੀਂ ਫਟਾਫਟ ਬੱਚਿਆਂ ਨੂੰ ਕੱਢਿਆ ਭਾਜੀ। ਹਾਂਜੀ, ਬਹੁਤ ਡਿੱਗਾ ਪਿਆ ਤੇ ਉਹ ਕੁਲਦੀਪ ਕੌਰ ਦੇ ਬਹੁਤ ਜ਼ਿਆਦਾ ਡਿੱਗਾ ਸੀ।
ਉਹਨਾਂ ਦੇ
ਬਹੁਤ ਸੱਟ, ਸਕਿਨ ਤੇ ਬਹੁਤ ਜ਼ਿਆਦਾ ਸੱਟ ਲੱਗੀ ਹੋਈ ਹੈ।
ਡਿੱਗਾ।
ਹਾਂਜੀ, ਚਿਹਰੇ ਤੇ ਡਿੱਗਾ, ਅੱਖਾਂ ਉੱਖਾਂ ਤੇ ਬਹੁਤ ਸੱਟ ਲੱਗੀ ਹੋਈ ਆ, ਪੈਸਾ ਵੀ ਬਹੁਤ ਜ਼ਿਆਦਾ ਲੱਗਣ ਦਿਆ ਉੱਥੇ।
ਤੇ ਹੁਣ ਕੀ ਮੰਗ ਕੀ ਕਰਦੇ ਹੋ? ਪਰਿਵਾਰ ਦੇ ਹਾਲਾਤ ਕੀ ਨੇ? ਪਰਿਵਾਰ ਦਾ ਰੋਜੀ ਰੋਟੀ ਦਾ ਕੀ ਗੁਜ਼ਾਰਾ ਹੋਇਆ?
ਰੋਟੀ ਦਾ ਗੁਜ਼ਾਰਾ ਠੇਲਾ ਠੂਲਾ ਲਾ ਚਲਾਉਂਦੇ ਆ, ਦਿਹਾੜੀ ਦੱਪਾ ਹੀ ਕਰਦੇ ਆ ਬਸ, ਤੇ ਉਹ ਘਰ ਘੁਰ ਨਹੀਂ ਬਣਾ ਸਕਦੇ ਉਹ, ਤਾਂ ਕਰਕੇ ਅਸੀਂ ਕਰਕੇ ਚੱਲ ਮਦਦ ਹੋ ਜੇ ਥੋੜੀ ਜੀ।
ਦਿਹਾੜੀ ਦਾ ਕੋਈ ਹਲਕੇ ਦਾ ਅ, ਕੌਂਸਲਰ, ਕੋਈ ਐਮਐਲਏ ਕੋਈ ਆਇਆ? ਕਿਸੇ ਨੇ ਸਾਰ ਲਈ ਪਰਿਵਾਰ ਦੀ ਆ ਕੇ ਕਿਸੇ ਨੇ?
ਨਹੀਂ ਨਹੀਂ, ਕੋਈ ਨਹੀਂ ਆਇਆ ਸਰ। ਹਾਂਜੀ, ਕੋਈ ਨਹੀਂ ਆਇਆ ਇਸ ਟਾਈਮ ਤੇ।
ਪਰ ਕੀ ਲੱਗਦਾ ਨਹੀਂ ਇਹ ਵੋਟਾਂ ਪਾਈਆਂ ਨੇ, ਸਰਕਾਰਾਂ ਬਣਾਈਆਂ ਨੇ, ਹਲਕੇ ਦੇ ਸਰਪੰਚ ਨੂੰ ਵੀ ਇਹ ਜਿਹੜਾ ਚਾਹੀਦਾ ਵਾ ਜਾਂ ਕੌਂਸਲਰ ਨੂੰ ਚਾਹੀਦਾ ਵਾ, ਐਮਐਲਏ ਨੂੰ ਚਾਹੀਦਾ ਆ ਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਗ- ਗਰੀਬ ਪਰਿਵਾਰ ਆ। ਅਸੀਂ ਦੇਖਿਆ ਜੇਕਰ ਅੱਜ ਨਹੀਂ ਮਦਦ ਕਰਨੀ ਫਿਰ ਕਦੋਂ ਖੜਨਗੇ ਨਾਲ ਇਹਨਾਂ ਦੇ?
ਹਾਂਜੀ ਹਾਂਜੀ, ਕੋਈ ਨਹੀਂ ਸਾਰਾ ਆਇਆ, ਕਿਸੇ ਨੇ ਨਹੀਂ ਆਣ ਕੇ ਵੇਖਿਆ ਆਣ ਕੇ, ਪਰ ਸਾਰੇ ਮਹੱਲੇ ਨੂੰ ਪਤਾ ਕਿਸੇ ਨੇ ਨਹੀਂ ਆਣ ਕੇ ਵੇਖਿਆ। ਉਦਾਂ ਹੀ ਆ ਜਿੱਦਾਂ ਆਪਣੇ ਆਪਣੇ ਜੀਆਂ ਨੇ ਵੇਖਿਆ, ਉਹ ਨਹੀਂ ਕਿਸੇ ਨੇ ਵੀ ਆ ਕੇ ਵੇਖਿਆ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਿ ਘਰ ਚੱਲ ਬਣ ਜੇ, ਬੱਚੇ ਆ ਨਿੱਕੇ ਨਿੱਕੇ ਰਹਿੰਦੇ।
ਇਲਾਜ ਦੀ ਗੱਲ ਕਰੀਏ।
ਹਾਂ, ਇਲਾਜ ਦੀ ਵੀ, ਇਲਾਜ ਅਸੀਂ ਆਪਣੇ ਕੋਲੋਂ ਦਿਹਾੜੀ ਦੱਪਾ ਕਰਕੇ ਕਰਨ ਦਾ ਆ।
ਕੀ ਲੱਗਦਾ ਫ੍ਰੀ ਹੋਣਾ ਚਾਹੀਦਾ?
ਹਾਂਜੀ, ਫ੍ਰੀ ਹੋਣਾ ਚਾਹੀਦਾ ਸਰ।
ਪਰਿਵਾਰਕ ਮੈਂਬਰਾਂ ਦੇ ਨਾਲ ਨਾਲ ਗਲੀ ਗਵਾਂਢ ਜਿਹੜੇ ਲੋਕ ਨੇ ਉਸ ਵਕਤ ਮੌਕੇ ਤੇ ਪਹੁੰਚੇ, ਉਹ ਵੀ ਸਾਡੇ ਨਾਲ ਨੇ। ਅ, ਭੈਣ ਜੀ, ਕੀ ਨਾਂ ਤੁਸੀਂ ਤੁਹਾਡਾ ਤੇ ਕੀ ਹਾਲਾਤ ਕੀ ਤੁਸੀਂ ਦੇਖਿਆ ਪਰਿਵਾਰ ਦੇ?
ਭਾਜੀ, ਮੇਰਾ ਨਾਂ ਜਿੰਦਰ ਕੌਰ ਹੈਗਾ ਜੀ। ਅਸੀਂ ਸਵੇਰੇ ਸਵੇਰੇ ਜਦੋਂ ਛੱਤ ਡਿੱਗੀ ਆ ਤੇ ਸਾਰੀ ਸਾਡੀ ਗਲੀ ਇਕੱਠੀ ਹੋਈ ਆ ਤੇ ਅਸੀਂ ਸਵੇਰੇ ਆਏ ਆ। ਜਦੋਂ ਮੈਂ ਹਾਲਾਤ ਵੇਖੀ, ਮੇਰੇ ਕੋਲ ਵੇਖੀ ਨਹੀਂ ਗਈ। ਮੈਂ ਦੇਖ ਕੇ ਤੋ ਆਪਣੀ ਕੀ ਕੁੜੀਆ ਦਾ ਕੀ ਨਾਂ ਆ? ਕੁਲਦੀਪ ਦੀ। ਜਦੋਂ ਮੈਂ ਹਾਲਤ ਵੇਖੀ, ਉਹ ਬਹੁਤ ਖੂਨੋ ਖੂਨ, ਅਸੀਂ ਤੱਕ ਸਮਝਿਆ ਵੀ ਉਹ ਖਤਮ ਹੀ ਹੋ ਗਈ ਆ। ਮੈਂ ਵੇਖ ਕੇ ਚਲ ਗਈ ਆ, ਮੈਨੂੰ ਹਾਰਟ ਦੀ ਪ੍ਰੋਬਲਮ ਆ, ਮੈਂ ਇੰਨਾ ਦੁੱਖ ਨਹੀਂ ਵੇਖ ਸਕਦੀ। ਮੈਂ ਆਪਣੇ ਘਰ ਨੂੰ ਚਲ ਗਈ ਆ। ਬਾਅਦ ਚ ਆਂਢ ਗੁਆਂਢ ਨੂੰ ਪੁੱਛਿਆ ਤੇ ਉਹਨਾਂ ਨੇ ਕਿਹਾ ਵੀ ਬੱਚੇ ਵੀ, ਜਦੋਂ ਵੇਖੀ ਹਾਲਤ ਬਹੁਤ ਜ਼ਿਆਦਾ ਮੰਦੀ ਸੀ, ਵੇਖੀ ਨਹੀਂ ਜਾਂਦੀ। ਅਸੀਂ ਆਖਿਆ ਵੀ ਕੋਈ ਨਾ ਕੋਈ ਨਾ ਵਿਨਾਸ਼ ਹੋ ਗਿਆ ਘਰ ਦੇ।
ਤੁਸੀਂ ਅੰਦਰ ਜਾ ਕੇ ਦੇਖਿਆ ਬੈੱਡ ਤੇ ਜਿਵੇਂ ਮਲਬਾ ਡਿੱਗਾ ਪਿਆ ਸੀ, ਅ, ਥੱਲੇ ਵੀ ਮਲਬਾ ਡਿੱਗਾ ਪਿਆ ਸੀ ਇਹ ਤੇ ਹਾਲਾਤ ਅਸੀਂ ਦੇਖਿਆ ਬੈੱਡ ਦੇ ਜਿਹੜਾ ਮਲਬਾ ਡਿੱਗਾ ਸੀ, ਉੱਪਰ ਡਿੱਗਾ ਮਲਬਾ ਇਹਨਾਂ ਦੇ ਉੱਤੇ ਆ ਕੇ?
ਹਾਂਜੀ ਹਾਂਜੀ, ਉੱਪਰ ਡਿੱਗਾ ਸੀ ਭਾਜੀ ਇਹਨਾਂ ਦੇ ਮੁਰੱਬਾ।
ਕਿਹੜਾ ਕਿਹੜਾ ਜੀ ਸੁੱਤੇ ਲੰਮੇ ਪਿਆ?
ਇਹਨਾਂ ਦੇ ਬੱਚੇ ਵੀ ਸੀ ਉੱਥੇ, ਬੱਚੇ ਵੀ। ਤੇ ਆਪ ਮੈਂ ਪੰਜ ਦਸਾਂ ਵੀ ਮੇਰੇ ਕੋਲ ਇੰਨਾ ਵੇਖਿਆ ਨਹੀਂ ਗਿਆ, ਮੈਂ ਪਿੱਛੇ ਦੀ ਪਿੱਛੇ ਮੁੜ ਕੇ ਆ ਗਈ। ਜਦੋਂ ਮੈਂ ਵੇਖਿਆ ਨੇ ਹਾਲਾਤ ਇਹਨਾਂ ਦੀ ਬਹੁਤ ਜ਼ਿਆਦਾ ਮੰਦੀ। ਮੈਂ ਤੇ ਇਹੋ ਭਗਵਾਨ ਦੇ ਅਗਾੜੀ ਹੱਥ ਜੋੜਦੀ ਕਿ ਭਗਵਾਨ ਇਹਨਾਂ ਦੀ ਜਾਨ ਬਚ ਜੇ ਵੀ, ਜਿੱਡੀ ਇਹਨਾਂ ਦੀ ਮੰਦੀ ਹਾਲਤ ਸੀ, ਬਹੁਤ ਜ਼ਿਆਦੀ ਸੀ।
ਤੇ ਪਰਿਵਾਰ ਨੂੰ ਫਿਰ ਕਿਸ ਤਰ੍ਹਾਂ ਕਿਹੜੇ ਹਸਪਤਾਲ ਲੈ ਗਿਆ, ਕਿਸ ਤਰ੍ਹਾਂ ਫਿਰ ਪਰਿਵਾਰ ਨੂੰ ਥੱਲੇ ਕੱਢਿਆ ਗਿਆ ਮਲਬੇ ਤੋਂ?
ਇਹ ਸਾਰੇ ਬਾਅਦ ਚ ਮੁੰਡੇ ਮੰਡੇ ਭਾਜੀ ਭੱਜ ਕੇ ਗਏ ਤੇ ਇਹਨਾਂ ਨੇ ਵਿਚਾਰਿਆਂ ਨੇ ਸਾਰਿਆਂ ਬੱਚਿਆਂ ਨੇ ਕੱਢਿਆ, ਕੱਢ ਕੁੱਢ ਕੇ ਤੇ ਫਿਰ ਇਹ ਪੁਲਿਸ ਹਸਪਤਾਲ ਲੈ ਕੇ ਗਏ ਆ। ਪੁਲਿਸ ਨਹੀਂ ਖੜਿਆ ਇਹਨਾਂ ਮੁੜ ਕੇ, ਪੁਲਿਸ ਹਸਪਤਾਲ ਲੈ ਕੇ ਗਏ।
ਕੀ ਲੱਗਦਾ ਕਿ ਅਸੀਂ ਦੇਖਿਆ ਹਜੇ ਵੀ ਖਸਤਾ ਹਾਲਤ ਆ, ਹਜੇ ਗਾਂਹ ਬਰਸਾਤਾਂ ਸ਼ੁਰੂ ਹੋਣੀਆਂ ਨੇ, ਸਾਉਣ ਸ਼ੁਰੂ ਹੋ ਗਿਆ, ਹਜੇ ਤੇ ਗਾਂਹ ਮੀਂਹ ਪੈਣੇ ਨੇ, ਕਿਉਂਕਿ ਬਾਕੀ ਪਰਿਵਾਰ ਵੀ ਤਿੰਨ ਚਾਰ ਫੈਮਿਲੀ ਰਹਿੰਦੀਆਂ ਨੇ ਅੰਦਰ, ਕੀ ਲੱਗਦਾ ਉਹਨਾਂ ਦੀ ਜਾਨ ਨੂੰ ਖਤਰਾ ਹੀ ਕਿਤੇ?
ਹਾਂਜੀ ਹਾਂਜੀ ਭਾਜੀ, ਅਜੇ ਵੀ ਬਹੁਤ ਜ਼ਿਆਦਾ ਉਹਨਾਂ ਦਾ ਖਤਰਾ ਹੈ।
ਹਲੇ ਵੀ ਬਹੁਤ ਜ਼ਿਆਦਾ ਖਤਰਾ। ਹੁਣ ਸਾਡੀ ਉਹ ਮਾਤਾ ਜੀ ਆ, ਤਾਈ ਸੱਸ ਜੀ ਸਾਡੀ, ਇਹਨਾਂ ਨੇ ਵੀ ਅੱਖਾਂ ਬਣਵਾਈਆਂ ਸੀ। ਇਹਨਾਂ ਨੂੰ ਵੀ ਕਹਿੰਦੇ ਸਾਰੇ ਵੀ ਤੁਸੀਂ ਇੱਥੇ ਨਾ ਸੌ, ਤੇ ਇਹ ਕਹਿੰਦੀ ਕਿ ਮੈਂ ਆਪਣੀ ਜਿੰਦੀ ਜਦ ਮੇਰੇ ਬੱਚਿਆਂ ਤੇ ਇੰਨਾ ਨੁਕਸਾਨ ਹੋ ਗਿਆ ਤੇ ਮੈਂ ਕਿਸ ਤਰ੍ਹਾਂ ਘਰ ਛੱਡਦਾ ਵੀ, ਵੇਖੀ ਜਾਊਗੀ। ਤੇ ਹੁਣ ਵਿਚਾਰੀ ਘਰੇ ਹੀ ਸੌਂਦੀ ਆ। ਹਾਂ, ਉਹਦੇ ਵੱਲੋਂ ਵੀ ਸਾਰੇ ਉਹਨੂੰ ਕਹਿੰਦੇ ਵੀ ਤੂੰ ਨਾ ਘਰ ਸੋਇਆ ਕਰ ਵੀ। ਇਸ ਕਰਕੇ ਤੇ ਅਸੀਂ ਤਾਂ ਕਹਿੰਦੇ ਸਰਕਾਰ ਕੋਈ ਮੰਗ ਮੰਗਦੇ ਆ ਵੀ ਜਿੰਨੀ ਵੀ ਇਹਨਾਂ ਦੀ ਮਦਦ ਕੀਤੀ ਜਾਂਦੀ ਆ, ਤੁਸੀਂ ਇਹਨਾਂ ਦੀ ਮਦਦ ਕਰੋ ਗਰੀਬਾਂ ਦੀ। ਉਹ ਵਿਚਾਰਾ ਗਰੀਬ ਆ, ਠੇਲੀ ਵਾਹ ਕੇ ਆਪਣਾ ਗੁਜ਼ਾਰਾ ਕਰਦਾ, ਇੰਨਾ ਇਲਾਜ ਕਿੱਥੋਂ ਕਰਵਾਊਗਾ ਇਹਦਾ?
ਠੀਕ ਹੈ ਜੀ, ਬਹੁਤ ਬਹੁਤ ਧੰਨ।
ਸਰਕਾਰ ਦੇ ਅਗਾੜੀ ਬਸ ਇਹੀ ਰਿਕਵੈਸਟ ਆ ਵੀ ਇਹਨਾਂ ਦਾ ਇਲਾਜ ਕੀਤਾ ਜਾਵੇ, ਵੀ ਇਹਨਾਂ ਦੀ ਮਦਦ ਕੀਤੀ ਜਾਵੇ ਗਰੀਬਾਂ ਦੀ, ਤੇ ਇਹਨਾਂ ਨੂੰ ਛੱਤ ਵੀ ਪਾ ਕੇ ਦਿੱਤੀ ਜਾਵੇ ਤੇ ਬੱਚਿਆਂ ਦਾ ਨਿੱਕਿਆਂ ਨਿੱਕਿਆਂ ਦਾ ਇਲਾਜ ਕਰਾਏ ਕਰਾਇਆ ਜਾਵੇ, ਨਾਲੇ ਉਹਦਾ ਸੋਨੂ ਦਾ ਵਿਚਾਰੀ ਦਾ ਇਲਾਜ ਕਰਾਇਆ ਜਾਵੇ ਵੀ ਕੁੜੀ ਦਾ।
ਤੁਸੀਂ ਦੇ- ਦੇਖਿਆ ਕੁਲਦੀਪ ਕੌਰ ਦੇ ਕਹਿੰਦੇ ਹਾਲਾਤ ਕੀ ਨੇ? ਤੁਸੀਂ ਦੇਖਿਆ ਚਿਹਰੇ ਤੇ ਆ ਕੇ ਡਿੱਗਾ ਸੀ ਮਲਬਾ, ਕੀ ਦੇਖਿਆ ਤੁਸੀਂ ਹਾਲਾਤ ਉਹਨਾਂ ਦੇ?
ਉਹ ਤੇ ਖੂਨੋ ਖੂਨ ਹੀ। ਮੈਂ ਭਾਜੀ ਤੁਹਾਨੂੰ ਦੱਸਦੀ ਕਿ ਮੇਰੇ ਕੋਲ ਵੇਖਿਆ ਹੀ ਨਹੀਂ ਗਿਆ ਤੇ ਬਹੁਤ ਹਾਲਾਤ ਮਾੜੇ ਸੀ। ਮੈਂ ਤੇ ਕਿਹਾ ਕਿ ਸਮਝ ਵੀ ਇਹ ਪੂਰੀ ਹੋ ਗਈ ਆ। ਮੈਂ ਇਹੋ ਜਿਹੇ ਹਾਲਾਤ ਵੇਖੇ ਇਹਦੇ, ਬਹੁਤ ਜ਼ਿਆਦਾ ਹਾਲਾਤ ਮਾੜੇ ਸੀ।
ਅ, ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਪਰਿਵਾਰ ਦਾ ਜਿੰਨਾ ਨੁਕਸਾਨ ਹੋਇਆ ਭਾਈ ਆ ਕੇ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਪਰਿਵਾਰ ਦੀ ਸਾਰ ਲਈ ਜਾਵੇ, ਕਿਉਂਕਿ ਪਰਿਵਾਰ ਦੇ ਹਾਲਾਤ ਬੜੇ ਨਾਜ਼ੁਕ ਨੇ। ਹਾਂਜੀ ਭਾਜੀ।
ਗਰੇਵਾਲ ਸਾਹਿਬ, ਅਸੀਂ ਗੋਲਡੀ ਇੱਥੋਂ ਦਾ ਕੌਂਸਲਰ ਹੈ ਜੀ, ਮੈਂ ਤੇ ਅੰਗਰੇਜ਼ ਸਿੰਘ ਉਹਦੇ ਘਰ ਗਏ। ਉਹਨੇ ਉੱਤੇ ਸਾਨੂੰ ਸੱਦਿਆ, ਬੇਟੇ ਉਹਦੀ ਨਾਈ ਦੀ ਦੁਕਾਨ ਹੈ ਥੱਲੇ। ਪਹਿਲੇ ਤਾਂ ਕਹਿੰਦੇ ਪਾਪਾ ਹੈ ਨਹੀਂ ਗੇ। ਮੈਂ ਯਾਰ ਗੱਡੀ ਲੱਗੀ ਹੈ, ਅਸੀਂ ਮਿਲਣਾ। ਉਹਨੇ ਸਾਨੂੰ ਕਿਹਾ ਬੈਠੋ ਸੋਫੇ ਤੇ, ਪਾਣੀ ਪੂਣੀ ਪਿਆਇਆ। ਅਸੀਂ ਕਿਹਾ ਜੀ ਅਸੀਂ ਤੁਹਾਡੇ ਕੋਲ ਆਏ, ਆਹ ਘਟਨਾ ਵਾਪਰ ਗਈ, ਤੁਹਾਡਾ ਕੀ ਵਿਚਾਰ ਆ? ਕਹਿੰਦਾ ਜੀ ਅੱਜ ਛੁੱਟੀ ਆ, ਸ਼ਨੀਵਾਰ ਕਾਰਪੋਰੇਸ਼ਨ ਦਫ਼ਤਰ, ਐਤਵਾਰ ਵੀ ਛੁੱਟੀ ਆ, ਸੋਮਵਾਰ ਉੱਤੇ ਫਾਰਮ ਭਰੋ, ਆਹ ਡਾਕੂਮੈਂਟਸ ਲਾਓ, ਫਾਈਲ ਮੇਰੇ ਕੋਲ ਲੈ ਆਓ, ਮੈਂ ਤੁਹਾਡਾ ਜੋ ਕਹੋਗੇ ਕਰਾ ਦੂੰਗਾ। ਉਹ ਡਰਿਆ। ਮੁੜ ਕੇ ਫਿਰ ਮੈਂ ਘਰ ਗਿਆ ਉਹਦੇ, ਕਹਿੰਦਾ ਮੈਂ ਮੇਰੀ ਮੀਟਿੰਗ ਆ ਛੇ ਵਜੇ, ਪਰ ਉਹ ਪੰਜ ਵਜੇ ਉਹਦੀ ਗੱਡੀ ਲੱਗੀ, ਮੇਰੀ ਹਿੰਮਤ ਨਹੀਂ ਹੋਈ ਉਹਦੇ ਕੋਲ ਜਾਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਅ, ਜਿਵੇਂ ਇਲਾਕਾ ਦਾ ਇਲਾਕਾ ਵਾਸੀ ਕਹਿਣਾ ਵੀ ਮਦਦ ਹੋਣੀ ਚਾਹੀਦੀ ਹੈ, ਪ੍ਰਸ਼ਾਸਨ ਤੋਂ ਮੰਗ ਕਰਦੇ ਨੇ ਵੀ ਪਰਿਵਾਰ ਦਾ ਅ, ਨੁਕਸਾਨ ਜੋ ਹੋਇਆ ਵਾ, ਪਰਿਵਾਰ ਦਾ ਇਲਾਜ ਜਿਹੜਾ ਹੋਣਾ ਚਾਹੀਦਾ, ਕਿਉਂਕਿ ਗਰੀਬ ਪਰਿਵਾਰ ਆ, ਠੇਲਾ ਚਲਾ ਕੇ ਜਿਹੜਾ ਗੁਜ਼ਾਰਾ ਕਰਦਾ। ਤੁਹਾਨੂੰ ਠੇਲੇ ਦੀਆਂ ਤਸਵੀਰਾਂ ਸਾਂਝੀ ਕਰ ਲਾਂਗੇ। ਇਹ ਠੇਲਾ ਵਾ, ਤੁਸੀਂ ਦੇਖ ਸਕਦੇ ਹੋ, ਅ, ਇਹ ਠੇਲਾ ਸਵੀਰ ਦਾ ਵਾ, ਕੁਲਦੀਪ ਕੌਰ ਦੇ ਹ- ਘਰ ਵਾਲੇ ਦਾ ਵਾ। ਇਹ ਵਿਚਾਰਾ ਠੇਲਾ ਚਲਾ ਕੇ ਜਿਹੜਾ ਰੋਜੀ ਰੋਟੀ ਦਾ ਗੁਜ਼ਾਰਾ ਕਰਦਾ। ਤੁਸੀਂ ਦੇਖ ਸਕਦੇ ਹੋ ਅ, ਕਿੰਨੀ ਕੁ ਕਮਾਈ ਵਿਚਾਰਾ ਕਰਦਾ ਹੋਊਗਾ। ਇਹ ਹਾਲਾਤ ਨੇ, ਮਸਾਂ ਪਰਿਵਾਰ ਪਾ ਅ, ਪਰਿਵਾਰ ਵਾਸਤੇ ਰੋਜੀ ਰੋਟੀ ਕਮਾ ਕੇ ਮਸਾਂ ਹੀ ਪਾਲਦਾ ਹੋਊਗਾ, ਪਰ ਜਦੋਂ ਇਹਦਾ ਵੱਡਾ ਹਾਦਸਾ ਹੋ ਜਾਂਦਾ, ਮੈਨੂੰ ਲੱਗਦਾ ਵੀ ਇਹ ਭਰਪਾਈ ਨਹੀਂ ਕਰ ਸਕਦਾ ਵਿਚਾਰਾ, ਇਹ ਸਾਰੀ ਉਮਰ ਨਹੀਂ ਉੱਠ ਸਕਦਾ। ਇਸ ਕਰਕੇ ਇਹਨਾਂ ਦੀ ਮਦਦ ਹੋਣੀ ਚਾਹੀਦੀ ਆ, ਇਲਾਜ ਜਿਹੜਾ ਬਿਲਕੁਲ ਫ੍ਰੀ ਹੋਣਾ ਚਾਹੀਦਾ ਵਾ। ਸਾਡੀ ਅ, ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਮੰਗ ਆ, ਇਸ ਪਰਿਵਾਰ ਦਾ ਬਿਲਕੁਲ ਇਲਾਜ ਫ੍ਰੀ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਇਹਨਾਂ ਵੱਲ, ਪਰਿਵਾਰ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਅੱਜ ਇਸ ਪਰਿਵਾਰਾਂ ਨਾਲ ਖੜਨ ਦੀ ਲੋੜ ਆ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅਸੀਂ ਬਾਰ-ਬਾਰ ਉਸ ਘਰ ਦੀਆਂ, ਅੰਮ੍ਰਿਤਸਰ ਦੇ ਮਕਬੂਲਪੁਰਾ ਦੀਆਂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।